ਦੋਸਤੋ, ਰਾਜਾ ਵਾਲਿਆਂ ਦਾ ਰੂਟਾਵੇਟਰ ਆ। ਇਹਨਾਂ ਦੀ ਤੂੜੀ ਵਾਲੀ ਮਸ਼ੀਨ ਆ ਰਾਜਾ ਵਾਲਿਆਂ ਦੀ ਤੇ ਆਹ ਰੂਟਾਵੇਟਰ ਰਾਜਾ ਵਾਲਿਆਂ ਦਾ। ਇਹਨਾਂ ਦੇ ਉੱਪਰ ਆਪਾਂ ਲਿਖੇ ਫੁੱਟ ਲਿਖੇ ਹੋਏ ਆ। ਇਹ 7 ਫੁੱਟਾ ਹੈਗਾ ਇੱਕ 25 ਦਾ, 8 ਫੁੱਟਾ ਹੈਗਾ ਇੱਕ 30 ਦਾ, 9 ਫੁੱਟਾ ਇੱਕ 45 ਦਾ, 10 ਫੁੱਟਾ ਇੱਕ 60 ਦਾ। ਤੇ ਮੇਲੇ ਕਰਕੇ 10,000 ਰੁਪਿਆ ਛੋਟ ਆ ਇਹਦੇ ਤੇ। ਠੀਕ ਹੈ, ਜਿਹੜੇ ਜਿੰਨੇ ਫੁੱਟਾ ਵੀ ਲੈਣਾ ਵੀਡੀਓ ਵੇਖ ਲਿਆ ਜੇ ਤੇ ਇਹਨਾਂ ਨਾਲ ਕੰਟੈਕਟ ਕਰ ਲਿਆ ਜੀ। ਤੇ ਆਹ ਇਹਨਾਂ ਦੀ ਤੂੜੀ ਵਾਲੀ ਮਸ਼ੀਨ ਆ ਜੋ ਕਿ 3.5 ਲੱਖ ਦੀ ਆ। ਤੇ ਆਹ ਵੱਟਾਂ ਵਾਲਾ ਡਿਸਕ ਜਿੰਦਾ ਜੋ ਕਿ 30,000 ਦਾ, 2,000 ਰੁਪਇਆ ਛੋਟ ਆ ਇਹਦੇ ਤੇ। ਬਾਕੀ ਆ ਤੁਹਾਨੂੰ ਅੱਗੇ ਵੀ ਦਿਖਾਇਆ ਸੀ ਕਟਰਾ ਜਿਹੜਾ ਪਰਾਲੀ ਇਕੱਠੀ ਕਰਨ ਵਾਲਾ, ਪਿੱਛੇ ਇੱਕ ਲਾਈਨ ਬਣਾਈ ਆਉਂਦਾ tractor ਦੇ ਅੱਗੇ ਲਈ ਜੋ ਪਿੱਛੇ ਇੱਕੋ ਲਾਈਨ ਬਣਾਈ ਜਾਂਦਾ, ਵਿੱਚੋਂ ਦੀ ਕੱਢੀ ਜਾਂਦਾ ਇਕੱਲਾ ਕਟਰਾ। ਤੇ ਆਓ ਦੋਸਤੋ, ਅੱਗੇ ਚੱਲਦੇ ਹਾਂ। ਅੱਗੇ ਆ ਗਏ ਸਵੈਨ ਐਗਰੋ। ਸਵੈਨ ਐਗਰੋ ਵਾਲੇ, ਇਹਨਾਂ ਦੇ ਵੀ ਆ ਸੁਪਰ ਸੀਡਰ ਪਏ ਹੋਏ ਨੇ। ਇਹਨਾਂ ਦਾ ਸੁਪਰ, ਸਵੈਨ ਐਗਰੋ ਵਾਲਿਆਂ ਦਾ ਸੁਪਰ ਸੀਡਰ ਹੈਗਾ 9 ਫੁੱਟਾ 2,75,000 ਦਾ। subsidy ਸੁਪਰ ਸੀਡਰ ਤੇ ਦੋਸਤੋ ਅਵੇਲੇਬਲ ਆ Punjab 'ਚ ਵੀ, ਜੇ ਤਵੀਆਂ ਤੇ ਉਹ ਨਹੀਂ ਅਵੇਲੇਬਲ, ਯੂਪੀ ਵਿੱਚ ਆ, ਰੂਟਾਵੇਟਰ ਤੇ ਵੀ ਨਹੀਂ ਹੈਗੀ। ਤੇ ਆਹ ਹੈਗਾ 8 ਫੁੱਟਾ ਹੈਗਾ 2,60,000 ਦਾ। ਤੇ ਆਹ 7 ਫੁੱਟਾ ਹੈਗਾ 1,27,000 ਦਾ। ਬਾਕੀ ਦੋਸਤੋ, ਜਿਹੜਾ ਆਪਾਂ ਉੱਧਰ ਐਗਰੀ ਜ਼ੋਨ ਵਾਲਿਆਂ ਕੋਲੇ ਗਿਆ ਸੀ, ਉਹਨਾਂ ਦੇ ਪਲੰਟਰੀ ਗੇਅਰ ਜਾਂ ਸਨ ਗੇਅਰ ਜਿਹਨੂੰ ਕਹਿ ਦਿੰਦੇ ਆ, ਉਹ ਮਤਲਬ ਕਿ ਸੁਪਰ ਸੀਡਰ ਨੂੰ ਲਾਤਾ ਉਹਨਾਂ ਨੇ, ਵੀ ਜਿਹਦੇ ਕਾਰਨ ਵੀ 8-9 ਫੁੱਟਾ ਰੋਟਾਵੇਟਰ 50 50 55 HP ਦਾ tractor ਬੜੇ ਆਰਾਮ ਨਾਲ ਖਿੱਚੇਗਾ। ਆਹ ਦੋਸਤੋ, ਆਲੂ ਆ ਬੀਜਣ ਵਾਲੀ ਮਸ਼ੀਨ ਆ ਗਈ ਇਹਨਾਂ ਦੀ। ਆਹ ਉੱਧਰ ਲੇਜ਼ਰ ਕਰਾਇਆ ਪਰਾਂ ਪਿਆ। ਆਹ ਵੀ ਆਲੂਆਂ ਵਾਲੀ ਮਸ਼ੀਨ ਆ, 1,70,000 ਦੀ ਆ।
ਚਾਰ ਪਾਉਣ ਵਾਲਾ।
ਆ ਗਏ ਦਸ਼ਮੇਸ਼ ਵਾਲੇ ਦੋਸਤੋ, ਦਸ਼ਮੇਸ਼, ਦਸ਼ਮੇਸ਼ ਕੰਬਾਈਨ। ਮੱਕੀ ਵਾਲੀ ਚਾਰ ਵਾਲੀ ਮਸ਼ੀਨ ਆ ਗਈ, ਚਾਰ ਰੋ ਲਿਆਂਦੀ ਆ, 65 ਤੋਂ 70, 70 HP tractor ਖਿੱਚੂਗਾ ਇਹਨੂੰ। 70 HP ਵੀ ਔਖਾ ਹੀ ਖਿੱਚਦਾ, ਵੱਡੇ ਖਿੱਚੂ tractor ਇਹਨੂੰ। ਆ ਆ ਗਿਆ ਨਾ ਦਸ਼ਮੇਸ਼ ਵਾਲਿਆਂ ਦਾ ਬੇਲਰ, 47 ਲੱਖ ਦਾ ਬਾਈ, 47 ਲੱਖ ਦਾ। ਕਹਿੰਦੇ ਤੇ 10 ਕੁ ਲੱਖ ਰੁਪਈਆ subsidy ਮਿਲ ਜਾਂਦੀ ਹੈ। ਆ ਆ ਗਿਆ ਪਰਾਲੀ ਇਕੱਠੀ ਕਰਨ ਵਾਲਾ, ਇਹ 3.5 ਲੱਖ ਦਾ। ਆ ਗਈ ਮੱਕੀ ਬੀਜਣ ਵਾਲੀ ਪ੍ਰੈਸ਼ਰ ਵਾਲੀ ਮਸ਼ੀਨ, ਇਹ ਤਕਰੀਬਨ 5.5 ਲੱਖ ਦੀ ਹੈ। ਆਹ ਦਸ਼ਮੇਸ਼ ਤੂੜੀ ਵਾਲਾ reaper ਆ ਗਿਆ, 3,75,000 ਦਾ, 25,000 ਡਿਸਕਾਊਂਟ ਆ ਇਹਦੇ ਤੇ ਮੇਲੇ ਕਰਕੇ। ਆ ਇੱਧਰ ਲੇਜ਼ਰ ਕਰਾਇਆ ਆ ਗਿਆ ਇਹਨਾਂ ਦਾ, ਨਾਲ ਲਿੰਕਾਂ ਦਾ ਸਿਸਟਮ ਆ। ਇਹ ਬਾਈ 3.5 ਲੱਖ ਦਾ।
ਇਹ ਦਸ਼ਮੇਸ਼ ਵਾਲੇ ਆ, ਦਸ਼ਮੇਸ਼ ਵਾਲਿਆਂ ਦੇ ਸੁਪਰ ਸੀਡਰ ਪਏ ਆ, ਸਾਰਾ ਦਸ਼ਮੇਸ਼ ਵਾਲਿਆਂ ਦਾ ਪ੍ਰੋਗਰਾਮ ਆ, ਦੇਖ ਸਕਦੇ ਜੀ। ਬਾਕੀ ਆ ਤੁਹਾਨੂੰ ਕੰਬਾਈਨ ਦਿਖਾਉਣੇ ਦਸ਼ਮੇਸ਼ ਵਾਲਿਆਂ ਦੀ ਕੰਬਾਈਨ। ਦੋਸਤੋ, ਇਹਨਾਂ ਕੰਬਾਈਨ ਦੇ ਵਿੱਚ ਦਸ਼ਮੇਸ਼ ਵਾਲਿਆਂ ਨੇ ਬਹੁਤ ਸੁਧਾਰ ਕੀਤਾ। ਸਾਰਾ ਸਿਸਟਮ ਹੀ ਸਾਰਾ ਇਹਨਾਂ ਨੇ ਆਟੋਮੈਟਿਕ ਕਰਤਾ। ਜਿਵੇਂ ਇੱਥੇ ਕਟਰ ਤੇ ਇੱਥੇ ਮੋਟਰ ਲਾ ਦਿੱਤੀ ਆ, ਬੰਨੇ ਬੁੰਨੇ ਦਾ ਕੋਈ ਸਿਸਟਮ ਨਹੀਂ। ਹੋਰ ਵੀ ਇਹਨਾਂ ਬਹੁਤ ਇੰਜਨ ਵਗੈਰਾ ਅਪਡੇਟ 4x4 ਕਰਤੀ ਆ। ਦਸ਼ਮੇਸ਼ 9100 ਤੇ 4x4 ਆ। ਬਾਕੀ ਮੇਨਟੇਨੈਂਸ ਬਹੁਤ ਅੱਗੇ ਨਾਲੋਂ ਘਟਾਤੀ ਜਾਂਦੀ। 105 HP ਦਾ ਇੰਜਣ ਇਹਦੇ ਚ,
ਸੋ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹੋਏ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ।
ਲੇਲੈਂਡ ਇੰਜਨ, 105 HP turbo Leyland. ਬਾਕੀ ਆ ਦੇਖੋ ਜੀ ਦਸ਼ਮੇਸ਼।
ਸੋ ਅੱਜ ਕਿਸਾਨ ਮੇਲੇ ਦੇ ਮੌਕੇ ਤੇ ਜਿੰਨੇ ਵੀ ਸਾਡੇ ਕਿਸਾਨ ਭਰਾ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਨੇ, ਸਾਰਿਆਂ ਦਾ ਸਵਾਗਤ, ਜੀ ਆਇਆਂ।
ਇਹਦੀ ਕੀਮਤ ਦੋਸਤੋ ਮਾਡਲ ਆ, ਦੋ ਤਿੰਨ ਤਰ੍ਹਾਂ ਦੇ ਮਾਡਲ ਆ। 25 ਤੋਂ ਲੈ ਕੇ 27 ਲੱਖ ਦੇ ਕੀਮਤਾਂ ਦੀ।
ਬਾਰਿਸ਼ ਨੇ ਮੌਸਮ ਬਹੁਤ ਹੀ ਖੂਬਸੂਰਤ ਸੁਹਾਵਣਾ ਕਰ ਦਿੱਤਾ ਹੈ, ਮੌਸਮ ਠੰਡਾ ਕਰ ਦਿੱਤਾ ਹੈ ਬਾਰਿਸ਼ ਨੇ।
27 ਲੱਖ, 27.5। ਜਿਹੜੀ 4x ਤੋਂ ਬਗੈਰ ਉਹ ਹੈਗੀ 25, 25.5 ਦੀ ਹੈ। ਜਿਹੜੀ 4x4 ਆ 27, 27.5 ਲੱਖ ਦੀ ਆ।
ਕਿ ਜਿੰਨੇ ਵੀ ਕਿਸਾਨ ਭਰਾ ਸਾਡੇ ਮੇਲੇ 'ਚ ਤਸ਼ਰੀਫ ਫਰਮਾ ਨੇ, ਸਾਰੇ ਕਿਸਾਨ ਭਰਾਵਾਂ ਨੂੰ ਦਸ਼ਮੇਸ਼ ਦੇ ਕਾਊਂਟਰ ਤੇ ਇੱਕ ਵਾਰ ਫਿਰ ਤੋਂ ਚੰਦ ਲਮਹੇ ਕੁਝ ਘੜੀਆਂ ਹੋਰ ਨੇ ਅੱਜ।
ਇੱਧਰ ਆ ਗਈ ਜੀ ਸਵਰਾਜ, ਸਵਰਾਜ tractor ਲਿਆ ਗਏ ਇੱਧਰ।